ਮੈਂ ਮੋਗੇ ਪਿੰਡ ਦੀ ਗੱਲ ਕਰ ਰਿਹਾ ਸੀ, Gagandeep ਸਿੰਘ ਦੀ ਗੱਲ ਕਰ ਰਿਹਾ ਸੀ, ਜਿਹੜਾ ਕਹਿੰਦੇ ਫਾਇਰ ਬ੍ਰਿਗੇਡ ਦੇ ਵਿੱਚ ਕੰਮ ਕਰਦਾ ਸੀ। ਔਰ ਇੱਥੇ ਇੱਕ ਮਿੱਤਰ ਪਹਿਲਾਂ ਦੱਸ ਰਹੇ ਸੀ ਕਿ ਸ਼ਾਇਦ ਨੌਕਰੀ ਵੀ ਉਹਦੀ ਕੱਚੀ ਪੱਕੀ ਸੀ, ਗਿਆਰਾਂ ਕੁ ਹਜ਼ਾਰ ਰੁਪਏ ਸੈਲਰੀ 'ਤੇ ਹੀ ਕੰਮ ਕਰਦਾ ਸੀ ਤੇ ਉਹਦੀ ਕਹਿੰਦੇ ਝੁਲਸਣ ਨਾਲ ਉੱਥੇ ਮੌਤ ਹੋ ਗਈ ਆ।
ਦੇਖੋ, ਇਹ ਤੇ ਹੈ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਜੌਬਾਂ ਨੇ,
ਹੂੰ
ਇਹ ਨਾ ਮੁੰਡਾ ਉੱਥੇ ਕਈ ਦਿਨਾਂ ਤੋਂ ਦਾਖਲ ਸੀਗਾ, ਇਹਦੇ ਜਿਹੜੇ ਨਾਲ ਦੇ ਸੀਗੇ ਉਹਨਾਂ ਵਿਚਾਰਿਆਂ ਨੇ ਬਹੁਤ ਤਰਲੇ ਕੱਢੇ,
ਜੀ। ਹੂੰ
ਇਹਦੇ ਬਰਨ ਦੀਆਂ ਤਸਵੀਰਾਂ, ਬਹੁਤ ਹਾਲ ਦਵਾਈ ਦਿੱਤੀ ਉਹਨਾਂ ਨੇ।
ਹੂੰ
ਠੀਕ ਹੈ ਜੀ, ਸਾਡੇ ਤੱਕ ਵੀ ਤਸਵੀਰਾਂ ਪਹੁੰਚਾਈਆਂ। ਆਪਣੇ ਨਾ ਇੱਥੇ ਪਿੰਡ ਮਲੋਟ ਦਾ ਮੁੰਡਾ, ਉਹ ਸ਼ਾਇਦ ਉੱਥੇ ਹੀ ਕੰਮ ਕਰਦਾ ਹੈ ਇਸੇ ਮਹਿਕਮੇ 'ਚ, ਤੇ ਉਹਨੇ ਵੀ ਫੋਨ ਕੀਤਾ।
ਜੀ, ਹੂੰ
ਮੈਂ ਕਿਹਾ ਕੋਈ ਨਹੀਂ, ਤੁਸੀਂ ਭੇਜੋ ਫੋਟੋ ਫਾਟੋ ਬਣਾ ਕੇ ਨੋਟ ਜਾ, ਤੇ ਆਪਾਂ ਕਰਦੇ ਹਾਂ, ਸ਼ੇਅਰ ਕਰਾਂਗੇ ਇਹਨੂੰ, ਚੁੱਕਦੇ ਹਾਂ ਗੱਲ, ਜੇ ਕੋਈ ਗੱਲ ਬਣ ਜਾਵੇ।
ਜੀ, ਹੂੰ ਹੂੰ ਇੱਕ ਤਰ੍ਹਾਂ ਦੀ ਮਦਦ ਹੁੰਦੀ ਹੈ ਮੌਕੇ 'ਤੇ ਕੋਈ।
ਬਿਲਕੁਲ ਵਾਸ ਹੀ ਹੁੰਦੀ ਆ।
ਜੀ।
ਚਲੋ ਖੈਰ, ਉਸ ਤੋਂ ਬਾਅਦ ਰਾਬਤਾ ਨਹੀਂ ਹੋਇਆ।
ਹੂੰ
ਮਤਲਬ ਕਿ ਉਹਨੇ ਕਹਾਣੀ ਦੱਸੀ ਸੀ ਕਿ ਕੋਈ ਬਾਤ ਨਹੀਂ ਪੁੱਛ ਰਿਹਾ।
ਹੂੰ
ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਭਈ ਕੀ ਬੰਦਾ ਕਰੇ ਯਾਰ, ਕੀ ਨਾ ਕਰੇ। ਜੇ ਤਾਂ ਰੈਗੂਲਰ ਬੰਦਾ ਇੱਦਾਂ ਚਲਾ ਜਾਂਦਾ ਡਿਊਟੀ ਤੋਂ ਤਾਂ ਉਹਨੂੰ ਕਰੋੜ ਰੁਪਈਆ ਦਿੰਦੇ ਨੇ,
ਹੂੰ
ਕਰੋੜ ਰੁਪਈਆ। ਜੇ ਵਿਚਾਰਾ ਕੋਈ ਇਸ ਤਰ੍ਹਾਂ ਦਾ ਜਿਹੜਾ ਜਿੱਦਾਂ ਤੁਸੀਂ ਦੇਖਿਆ ਦੱਸਿਆ ਕਿ ਕੰਟਰੈਕਟ ਬੇਸ ਤੇ ਹੁੰਦੇ ਆ, ਜਿੱਦਾਂ ਡਿਊਟੀ ਉਹੀ ਦੇ ਰਿਹਾ, ਜਾਨ ਉਹੀ ਜਾ ਰਹੀ ਆ, ਤਾਂ ਉਹਦਾ ਤੁਸੀਂ ਇਲਾਜ ਵੀ ਨਹੀਂ ਕਰਵਾ ਰਹੇ ਯਾਰ।
ਜੀ, ਹੂੰ ਜੀ। ਨਾ ਕੁਛ ਪਰਿਵਾਰ ਨੂੰ ਪਿੱਛੇ ਬਚਦਾ, ਇੱਕ ਬੰਦਾ ਜਾਂਦਾ ਹੈ ਤੇ ਰੁਜ਼ਗਾਰ ਕਮਾਉਣ ਵਾਲਾ ਵੀ ਜਾਂਦਾ ਨਾਲ।
ਆਓ, ਇਹ ਚੀਜ਼ ਜਿਹੜੀ ਹੈ ਨਾ, ਮੇਰੇ ਖਿਆਲ ਦੇ ਨਾਲ ਇਹ ਠੀਕ ਕਰਨ ਦੀ ਲੋੜ ਹੈ ਜੀ, ਇਹ ਠੀਕ ਕਰਨ ਦੀ ਲੋੜ ਹੈ ਸੁਖਮ ਸਾਹਿਬ, ਕਿ ਇੱਕ ਬੰਦੇ ਨੂੰ ਕਰੋੜ ਰੁਪਈਆ, ਉਹਦੀ ਵੀ ਕੁਰਬਾਨੀ ਹੈ, ਚਲੋ ਡਿਊਟੀ ਤੋਂ ਕੁਰਬਾਨ ਹੁੰਦਾ, ਤਾਂ ਜਿਹੜਾ ਦੂਸਰਾ ਹੈ ਉਹਦੀ ਵੀ ਜਾਨ ਉਨੀ ਹੀ ਕੀਮਤੀ ਆ, ਉਹ ਆਪ ਆਪਣੇ ਪਰਿਵਾਰ ਵਾਸਤੇ ਉਨੀ ਹੀ ਅਹਿਮਤ ਅਹਿਮੀਅਤ ਰੱਖਦਾ ਹੈ ਜੀ।
ਹੂੰ ਜੀ। ਹੂੰ ਹੂੰ ਜੀ।
ਤੇ ਤੁਸੀਂ ਮਤਲਬ ਕਿ ਭਾਈ ਇਹ ਫਰਕ ਕਿਉਂ ਰੱਖਿਆ, ਅੱਜ ਤੱਕ ਇਹ ਮਿਟਿਆ ਕਿਉਂ ਨਹੀਂ?
ਹੂੰ ਜੀ ਜੀ
ਨਹੀਂ ਤੇ ਹੋਰ ਨਹੀਂ ਕੁਛ, ਮਤਲਬ ਕਿ ਭਾਈ ਤੁਸੀਂ ਇੰਸ਼ੋਰੈਂਸ ਵਗੈਰਾ ਹੀ ਕਰਵਾ ਦਿਓ ਇਹਨਾਂ ਦੀ,
ਜੀ।
ਠੀਕ ਹੈ ਨਾ, ਇੰਸ਼ੋਰੈਂਸ ਵਗੈਰਾ ਕਰਵਾ ਦਿਓ ਕਿ ਭਾਈ ਜਿੱਦਾਂ ਆਪਾਂ ਦੇਖਦੇ ਹਾਂ ਕਿ ਕੁਛ ਬੈਂਕ ਦਿੰਦੇ ਨੇ, ਜਿਹੜਾ ਰੈਗੂਲਰ ਇੱਦਾਂ ਹੁੰਦਾ ਹੈ, ਕੋਈ ਪੁਲਿਸ ਮੁਲਾਜ਼ਮ ਹੈ ਜਾਂ ਫੌਜ ਦੇ ਵਿੱਚ, ਤਾਂ ਉਹ ਕੁਛ ਬੈਂਕ ਦਾ ਬੀਮਾ ਆ ਜਾਂਦਾ, ਕੁਛ ਸਰਕਾਰ ਆਪਦੇ ਕੰਨੀਓਂ ਸ਼ਾਇਦ ਦਿੰਦੀ ਹੈ, ਤਾਂ ਉਹ ਇੱਦਾਂ ਕਰੋੜ ਰੁਪਈਆ ਦਿੰਦੇ ਨੇ, ਜ਼ਿਆਦਾਤਰ ਉਹ ਇੰਸ਼ੋਰੈਂਸ ਦਾ ਹੀ ਹੁੰਦਾ ਵੈਸੇ।
ਹੂੰ ਜੀ। ਹੂੰ ਜੀ।
ਤਾਂ ਕੋਈ ਇੱਦਾਂ ਦੀ ਪਾਲਿਸੀ ਲਿਆਓ ਯਾਰ। ਆਹ ਤਾਂ ਬੜਾ ਮੈਂ ਸਮਝਦਾ ਕਿ ਇੱਕ ਸੰਵੇਦਨਸ਼ੀਲ ਮਸਲਾ ਹੈ।
ਹੂੰ।
ਅੱਗ ਬੁਝਾਉਂਦਾ ਇਹ ਮੁੰਡਾ ਅਪ੍ਰੈਲ ਦੇ ਵਿੱਚ ਜਦੋਂ ਵਾਢੀਆਂ ਚੱਲਦੀਆਂ ਸਨ ਤੇ ਉਦੋਂ ਇਹ ਬਰਨ ਹੋਇਆ।
ਜੀ।
ਦੇਖੋ, ਫਾਇਰ ਫਾਈਟਰ ਦੀ ਜੌਬ ਬਹੁਤ ਤਕੜੀ ਹੈ ਤੇ ਬਹੁਤ ਹੀ ਔਖੀ ਜੌਬ ਆ।
ਹੂੰ। ਔਖੀ ਆ, ਬਹੁਤ ਖਤਰਨਾਕ ਹੈ, ਰਿਸਕੀ ਵਾ ਬਹੁਤ ਜ਼ਿਆਦਾ।
ਅੱਗ ਨਾਲ ਖੇਡਣਾ ਨਾ, ਇਹ ਗਾਣੇ ਗਾਉਣੇ ਬੜੇ ਸੌਖੇ ਆ, ਜੱਟ ਖੇਡਦਾ ਖਤਰਿਆਂ ਨਾਲ, ਅਸਲੀ ਖਤਰੋਂ ਕੇ ਖਿਲਾੜੀ ਤੇ ਇਹੀ ਨੇ।
ਹੂੰ। ਜੀ। ਇਹੀ ਨੇ।
ਤਾਂ ਹੁਣ ਗੱਲ ਇਹੋ ਆ ਕਿ ਬਈ ਨਵਾਂ ਵਿਆਹਿਆ ਮੁੰਡਾ, ਉਹ ਕੁੜੀ ਦੀ ਜ਼ਿੰਦਗੀ ਵੀ ਵਿਚਾਰੀ ਦੀ ਔਖੀ ਹੋ ਗਈ।
ਜੀ। ਦੋ ਕੁ ਮਹੀਨੇ ਕਹਿੰਦੇ ਹੋਏ ਨੇ ਅਜੇ ਤਾਂ ਵਿਆਹ ਨੂੰ।
ਆਹ ਦੋ ਦੋ ਤਿੰਨ ਮਹੀਨੇ ਹੋਏ ਨੇ, ਉਹਦੀ ਜ਼ਿੰਦਗੀ ਵੀ ਔਖੀ ਹੋ ਗਈ।
ਹੂੰ। ਬਿਲਕੁਲ।
ਤੇ ਗਾਂਹ ਜਿਨ੍ਹਾਂ ਦਾ ਜਾਇਆ ਹੈ, ਜਿਨ੍ਹਾਂ ਦਾ ਜੰਮਿਆ, ਉਹਨਾਂ ਵਾਸਤੇ ਵੀ ਜ਼ਿੰਦਗੀ ਇੱਕ ਐਸਾ ਸਫ਼ਰ ਬਣ ਗਈ ਜਿੱਥੇ ਹਰ ਟਾਈਮ ਸੂਲ ਆ।
ਜੀ।
ਤਾਂ ਇਸ ਕਰਕੇ ਮੇਰੇ ਖਿਆਲ ਦੇ ਨਾਲ ਇੱਕ ਤੇ ਇਹ ਆ ਕਿ ਭਾਈ ਤੁਸੀਂ ਇਹਦਾ ਪਤਾ ਹੀ ਨਹੀਂ ਲਿਆ, ਉਹ ਵਿਲਕਦੇ ਰਹੇ ਆ ਕਿ ਕੋਈ ਇਲਾਜ ਵਗੈਰਾ ਵਾਸਤੇ ਇੰਤਜ਼ਾਮ ਹੋ ਜਾਵੇ, ਠੀਕ ਹੈ।
ਹੂੰ। ਜੀ।
ਉੱਦਾਂ ਕੋਈ ਇੱਥੇ ਓਲੰਪਿਕ ਚੋਂ ਜਿੱਤ ਆਉਂਦਾ ਹੈ ਜਾਂ ਵਰਲਡ ਕੱਪ ਚੋਂ ਕੋਈ ਜਿੱਤ ਆਉਂਦਾ, ਤੁਸੀਂ ਉਹਨਾਂ ਦੇ ਘਰੇ ਜਾ ਕੇ ਤੇ ਉਹਨਾਂ ਦੇ ਸੋਫੇ ਸੁੰਘਦੇ ਫਿਰਦੇ ਜੇ ਜਿੱਥੇ ਉਹ ਬਹਿੰਦਾ ਖਲੋਂਦਾ।
ਹੂੰ।
ਇਹ ਇਹੋ ਜਿਹੇ ਬੰਦੇ, ਇਹ ਵੀ ਫਾਈਟਰ ਨੇ, ਤੁਸੀਂ ਇਹਨਾਂ ਕੋਲ ਕਿਉਂ ਨਹੀਂ ਜਾਂਦੇ ਜੀ?
ਜੀ। ਜੇ ਪਹਿਲਾਂ ਨਹੀਂ ਤੇ ਫਿਰ ਬਾਅਦ 'ਚ ਕੋਈ ਘਟਨਾ ਹੋ ਜਾਂਦੀ, ਉਦੋਂ ਵੀ ਸਾਰ ਲੈ ਲਓ ਘੱਟੋ ਘੱਟ ਜੇ।
ਤੇ ਦੂਜੀ ਗੱਲ, ਹਾਂਜੀ, ਤੇ ਕੁਝ ਇਸ ਤਰ੍ਹਾਂ ਦਾ ਪ੍ਰਬੰਧ ਕਰਕੇ ਰੱਖੋ ਯਾਰ, ਜੇ ਉਹ ਸੰਸਾਰ ਤੋਂ ਚਲਾ ਜਾਂਦਾ ਹੈ ਤਾਂ ਭਾਈ ਉਹਦੀ ਸਾਰੀ ਫੈਮਿਲੀ ਦੀ ਸੋਸ਼ਲ ਸਿਕਿਉਰਿਟੀ ਜਿਹੜੀ ਹੈ ਚੱਕਣੀ ਚਾਹੀਦੀ ਹੈ ਤੁਹਾਨੂੰ।
ਹੂੰ। ਜੀ।
ਦੋ ਚੀਜ਼ਾਂ ਜਿਹੜੀਆਂ ਗਲਤ ਹੋਈਆਂ ਨੇ, ਇੱਕ ਉਹਦਾ ਚਲੇ ਜਾਣਾ ਤੇ ਦੂਸਰਾ ਸਰਕਾਰ ਵੱਲੋਂ ਇਸ ਤਰ੍ਹਾਂ ਦੀ ਬੇਰੁਖੀ ਤੇ ਇਸ ਤਰ੍ਹਾਂ ਦੀ ਮੈਂ ਕਹੂੰਗਾ ਕਿ ਬਦਨੁਮਾ ਇਹ ਪਾਲਿਸੀ ਹੈ ਕਿ ਇੱਕ ਤਾਂ ਤੁਸੀਂ ਕੰਟਰੈਕਟ ਤੇ ਮੁੰਡੇ ਰੱਖ ਕੇ ਇਹਨਾਂ ਦਾ ਸ਼ੋਸ਼ਣ ਕਰ ਰਹੇ ਹੋ।
ਹੂੰ। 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 ਜੀ।
ਕਿੰਨਾ ਦਿੰਦੇ? ਅੱਠ ਕੇ ਦਸ ਹਜ਼ਾਰ ਮਿਲਦਾ ਹੋਏਗਾ, ਗਿਆਰਾਂ ਬਾਰਾਂ ਹਜ਼ਾਰ ਮਿਲਦਾ।
ਗਿਆਰਾਂ ਕੁ ਹਜ਼ਾਰ ਰੁਪਏ ਕਹਿ ਰਹੇ ਨੇ ਦੋਸਤ। ਜੀ।
ਕੀ ਗਿਆਰਾਂ ਬਾਰਾਂ ਹਜ਼ਾਰ ਚ ਕੀ ਹੁੰਦਾ ਜੀ?
ਉਹਦੇ 'ਚੋਂ ਜੇ ਕੱਟ ਕਟਾ ਕੇ ਤੇ ਉਹੀ ਅੱਠ ਦਸ ਹੀ ਰਹਿ ਜਾਂਦਾ ਫਿਰ ਤੇ।
ਆਹੋ ਵੀ ਸ਼ੋਸ਼ਣ ਹੈ ਇੱਕ ਤਰ੍ਹਾਂ ਨਾਲ ਸਿੱਧਾ।
ਹੂੰ।
ਅੱਠ ਹਜ਼ਾਰ ਦਾ ਤੇ ਮੈਨੂੰ ਲੱਗਦਾ ਇੱਕ ਲੀਡਰ ਦੀ ਕਾਰ ਨੂੰ ਤੇਲ ਮਿਲਦਾ ਹੋਣਾ ਇੱਕ ਦੋ ਦਿਨਾਂ ਦਾ, ਠੀਕ ਹੈ ਨਾ ਜੀ?
ਜੀ। ਹੂੰ ਹੂੰ।
ਕਿਲੋਮੀਟਰਾਂ ਦੇ ਹਿਸਾਬ ਨਾਲ ਲਾ ਲਈਏ ਆਪਾਂ ਤਾਂ ਮੇਰੇ ਖਿਆਲ ਦੇ ਨਾਲ ਇੰਨੇ ਕੁ ਦਾ ਤਾਂ ਤੇਲ ਮਿਲ ਜਾਂਦਾ ਹੋਣਾ ਇਹਨਾਂ ਨੂੰ ਕੁਝ ਦਿਨ ਦਾ।
ਜੀ। ਹੂੰ।
ਤੇ ਦੂਜੇ ਪਾਸੇ ਇੱਕ ਮਹੀਨਾ ਜਿਸ ਨੇ ਲਾਉਣਾ ਹੈ, ਤੁਸੀਂ ਸੋਚ ਕੇ ਦੇਖੋ ਕੀ ਉਹ ਬਚਾਉਂਦਾ ਹੋਊ, ਕੀ ਆਪ ਉਹ ਖਾਂਦਾ ਹੋਊ, ਤੇ ਕੀ ਉਹਦਾ ਫਿਰ ਇਲਾਜ ਹੋਊਗਾ ਵੱਡੇ ਹਸਪਤਾਲ 'ਚ।
ਹੂੰ, ਕੀ ਪਰਿਵਾਰ ਵਾਸਤੇ ਲੈ ਕੇ ਜਾਂਦਾ ਤੇ। ਜੀ।
ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹ ਦੇਖਣ ਵਿਚਾਰਨ ਵਾਲੀ ਗੱਲ ਹੈ।
ਹੂੰ।
ਹਾਂਜੀ, ਉਹ ਕਮੈਂਟ ਵੀ ਆ ਰਹੇ ਸੀਗੇ ਕਿ ਜਿਹਦੇ ਘਰ ਉਹ ਸੀਗਾ ਡਰੋਨ ਡਿੱਗਿਆ, ਹਾਲਾਂਕਿ ਉਹਦੇ 'ਚ ਵੀ ਤੁਹਾਨੂੰ ਪਤਾ ਕਾਫੀ ਰੌਲਾ ਪਿਆ ਕਿ ਇਹਨਾਂ ਦੇ ਘਰ ਸਿਲੰਡਰ ਫਟਿਆ, ਕੁਝ ਕਹਿੰਦੇ ਵੀ ਸ਼ਰਾਬ ਕੱਢ ਰਹੇ ਸੀ, ਪਤਾ ਨਹੀਂ, ਪਰ ਪੀੜਤ ਤਾਂ ਇਹੀ ਕਹਿ ਰਹੇ ਸੀਗੇ ਕਿ ਸਾਡੇ ਤੋਂ ਕੋਈ ਚੀਜ਼ ਡਿੱਗੀ ਆ।
ਹੂੰ। ਜੀ। ਹੂੰ।
ਹੁਣ ਉਹਦੇ ਵਿੱਚ ਜਿਹੜੀ ਉਹ ਬੀਬੀ ਸੀਗੀ ਉਹ ਚੱਲ ਵਸੀ ਹੈ।
ਜਿਹੜੇ ਲਾਜ ਬੀਬੀ ਸੀ ਉਹ ਵੀ ਚੱਲ ਬਸੀ ਹੈ।
ਹਾਂਜੀ, ਚੱਲ ਵਸੀ ਹੈ ਜੀ। ਤੇ ਉੱਥੇ ਵੀ ਕਮਾਲ ਦੇਖੋ ਤੁਸੀਂ
ਜੀ। ਹੂੰ।
ਕਿ ਮੁੱਖ ਮੰਤਰੀ ਦਾ ਤੀਜੇ ਦਿਨ ਅੱਜ ਵਿਜ਼ਿਟ ਜਿਹੜਾ ਉਹ ਕੈਂਸਲ ਹੋਇਆ ਹੈ, ਲਗਾਤਾਰ ਐਤਵਾਰ, ਸੋਮਵਾਰ ਤੇ ਮੰਗਲਵਾਰ।
ਹੂੰ, ਲਗਾਤਾਰ ਤੀਜੇ ਦਿਨ। ਜੀ।
ਕਿਤੇ ਇਹੀ ਕਾਰਨ ਤੇ ਨਹੀਂ ਹੈ ਕਿ ਉੱਥੇ ਇਹ ਸੀਗਾ ਮੁੰਡਾ, ਉੱਥੇ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਜਾਣਾ ਸੀਗਾ ਨਾ ਕਿ ਪੀੜਤ ਤਾਂ ਪੀੜਤ ਹੈ, ਕਿ ਜੇ ਇੱਕ ਕੋਲ ਜਾਂਦੇ ਹੋ ਤੇ ਜਿਹੜਾ ਤੁਹਾਡੀ ਜੌਬ ਕਰ ਰਿਹਾ ਸੀ, ਆਪਣੀ ਡਿਊਟੀ ਕਰ ਰਿਹਾ ਸੀ, ਉਹਦੇ ਕੋਲ ਕਿਉਂ ਨਹੀਂ?
ਹੂੰ। ਜੀ। ਜਾ ਬਿਲਕੁਲ। ਹੂੰ।
ਕਿਤੇ ਇਹ ਕਾਰਨ ਤੇ ਨਹੀਂ?
ਕਈ ਵਾਰੀ ਕਿਸੇ ਕਹਿ ਲਓ ਕਿ ਸਵਾਲਾਂ ਤੋਂ ਬਚਣ ਦੇ ਮਾਰੇ ਕਿਸੇ ਹੋਰ ਮੋਰੀ ਨਿਕਲ ਜਾਂਦੇ।
ਸਵਾਲ ਹੀ ਹੈ।
ਖੈਰ, ਉਹ ਜਿਸ ਤਿਵਾਰੀ ਜੀ ਕਹਿ ਰਹੇ ਨੇ ਕਿ ਬਦਲਾਅ ਵਾਲੇ ਬਦਲਾਅ ਕਰ ਦੇਣ ਕਿ ਇੰਸ਼ੋਰੈਂਸ ਵਗੈਰਾ ਕਹਿੰਦੇ ਕੱਚੇ ਕਾਮੇ ਨੂੰ ਕਰ ਦੇਣ। ਔਰ ਬਿਲਕੁਲ ਜੀ।
ਆਹ ਬਿਲਕੁਲ, ਇੰਸ਼ੋਰੈਂਸ ਆਪਾਂ ਆਪਣੀ ਨਿੱਜੀ ਜ਼ਿੰਦਗੀ 'ਚ ਵੀ ਤੇ ਲੈਂਦੇ ਆ, ਕਿੰਨੀ ਕੁ ਹੁੰਦੀ ਆ ਕਿਸ਼ਤ ਕਿ ਘੱਟੋ ਘੱਟ ਯਾਰ ਇਹ ਇੰਸ਼ੋਰੈਂਸ ਵਗੈਰਾ ਤਾਂ ਇਹਦੇ ਕੋਲ ਤੇ ਪ੍ਰੋਪਰ ਦੱਸਦੇ ਕਿੱਟ ਹੀ ਨਹੀਂ ਸੀ।
ਹੂੰ। ਜੀ। ਹੂੰ।
ਹੁਣ ਤੁਸੀਂ ਇੱਕ
ਕਿਤੇ ਨਾ ਕਿਤੇ ਕੋਈ ਕਮੀ ਤੇ ਰਹਿੰਦੀ ਹੈ ਮਿੰਟੂ ਜੀ।
ਇੱਕ ਛੋਟੀ ਜਿਹੀ ਮਿਸਾਲ ਲਓ, ਤੁਸੀਂ ਦੂਰ ਨਾ ਜਾਇਓ, ਆ ਤੁਹਾਡੇ ਲਾਗੇ ਬੰਨੇ ਨਾ ਅੱਜ ਕੱਲ੍ਹ ਕੀ ਹੈ ਕਿ ਪੀ ਐਸ ਪੀ ਸੀ ਐਲ ਦਾ ਕੰਮਕਾਰ ਜਿਹੜਾ ਉਹ ਠੇਕੇ ਤੇ ਹੀ ਜ਼ਿਆਦਾ ਹੁੰਦਾ ਹੈ, ਲਾਈਨਮੈਨ ਸ਼ਾਰਟ ਨੇ, ਜੀ ਸ਼ਾਰਟ ਨੇ, ਤੇ ਉਹ ਨਾ ਖੰਭਿਆਂ ਤੇ ਚੜ੍ਹੇ ਹੋਣਗੇ, ਤੁਸੀਂ ਦੇਖਿਓ ਸ਼ਹਿਰ ਸ਼ੂਰ ਚ ਭਾਵੇਂ ਕਿ ਉਹ ਲਿਸ਼ਕਣੀ ਜੀ ਜੈਕਟ ਜੀ ਦੇ ਦੇਣ ਉਹਨਾਂ ਨੂੰ, ਬਾਕੀ ਕਿਸੇ ਕੋਲ ਪਿੰਡ ਦੇ ਵਿੱਚ ਤੁਸੀਂ ਦੇਖ ਲਿਓ ਕੱਖ ਵੀ ਨਹੀਂ ਹੈਗਾ, ਨਾ ਕੋਈ ਹੈਲਮਟ, ਨਾ ਕੋਈ ਸੇਫਟੀ ਗਾਰਡ, ਕੁਝ ਵੀ ਨਹੀਂ,
ਹੂੰ। ਬਿਲਕੁਲ। ਹੂੰ। ਜੀ। ਹੂੰ, ਕੋਈ ਸੇਫਟੀ ਕਿੱਟ ਕੁਛ ਕੁਛ ਵੀ ਨਹੀਂ ਹੁੰਦਾ ਸੱਚੀ, ਬਿਲਕੁਲ। ਹੂੰ।
ਕੁਝ ਵੀ ਨਹੀਂ ਹੈ।
ਹੂੰ।
ਬਸ ਇਹੋ ਆ ਕਿ ਜਦੋਂ ਇਹ ਕੋਈ ਮਰ ਜਾਂਦਾ, ਇਸ ਤਰ੍ਹਾਂ ਦਾ ਕੇਸ ਬਣ ਜਾਂਦਾ, ਉਹਨੂੰ ਦਬਾਉਣ ਦਾ ਯਤਨ ਕਰਦੇ ਆ ਕਿ ਤੂੰ ਇਦਾਂ ਕਰ, ਆਹ ਪੰਜ ਲੈ ਲਾ, ਦਸ ਲੱਖ ਲੈ ਲਾ, ਸੌਦੇਬਾਜ਼ੀ ਵਾਲੀ ਗੱਲ ਹੋ ਜਾਂਦੀ ਆ ਕਿ ਤੁਸੀਂ ਬਹੁਤਾ ਬੋਲਿਓ ਨਾ।
ਜੀ। ਹੂੰ। ਜੀ।
ਹੋ ਸਕਦਾ ਹੁਣ ਇਸ ਮੁੰਡੇ ਨੂੰ ਵੀ ਦੇ ਦੇਣ ਕੁਛ ਕਰਦਿਆਂ ਨੂੰ
ਹੂੰ। ਹਾਂ, ਬਾਅਦ ਚ ਹੋ ਸਕਦਾ ਕਿਉਂਕਿ ਹੁਣ ਰੌਲਾ ਪੈ ਗਿਆ, ਮੀਡੀਆ 'ਚ ਆ ਗਈ ਇਹ ਗੱਲ ਤੇ।
ਵੀ ਤੁਸੀਂ ਹੁਣ ਰੌਲਾ ਨਾ ਪਾਇਓ। ਪਰ ਜੇ ਤੁਸੀਂ ਵੇਲੇ ਸਿਰ ਪਹਿਲੀ ਗੱਲ ਉਹਨੂੰ ਸਾਰੇ ਜੋ ਵੀ ਚਾਹੀਦੇ ਸੇਫਟੀ ਗਾਰਡ ਵਗੈਰਾ ਉਹ ਦਿੱਤੇ ਹੁੰਦੇ ਤਾਂ ਸ਼ਾਇਦ ਇਹ ਘਟਨਾ ਨਾ ਵਾਪਰਦੀ।
ਹੂੰ। ਜੀ।
ਦੂਜੀ ਗੱਲ ਹੈ, ਜੇ ਤੁਸੀਂ ਵੇਲੇ ਸਿਰ ਉਹਦੇ ਇਲਾਜ ਦਾ ਜ਼ਿੰਮਾ ਚੁੱਕ ਲੈਂਦੇ, ਤੁਹਾਡੇ ਕੋਲ ਇਸ ਤਰ੍ਹਾਂ ਦਾ ਪ੍ਰਬੰਧ ਹੁੰਦਾ ਤੇ ਸ਼ਾਇਦ ਉਹਦੀ ਜਾਨ ਬਚ ਜਾਂਦੀ ਜੀ।
ਹੂੰ। ਜੀ ਜੀ ਬਿਲਕੁਲ ਜੀ। ਔਰ ਇੱਕ ਮਿੱਤਰ ਦੱਸ ਰਹੇ ਨੇ ਆਲ ਜ਼ੋਨ ਬਾਰਾਂ ਤੇਰਾਂ, ਇਹ ਕਹਿੰਦੇ ਕਿ ਮਿਲਦੀ ਵੀ ਨਹੀਂ ਤਨਖਾਹ ਜਿਹੜੀ ਗਿਆਰਾਂ ਗਿਆਰਾਂ ਹਜ਼ਾਰ, ਉਹ ਵੀ ਕਹਿੰਦੇ ਚਾਰ ਚਾਰ ਮਹੀਨੇ ਹੋ ਗਏ ਉਹ ਤਨਖਾਹ ਨਹੀਂ ਮਿਲਦੀ।
ਚਾਰ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ, ਗਿਆਰਾਂ ਹਜ਼ਾਰ ਤਨਖਾਹ ਹੋਵੇ ਤੇ ਚਾਰ ਮਹੀਨਿਆਂ ਤੋਂ ਮਿਲੇ ਨਾ, ਤੇ ਇਦਾਂ ਕਰ ਇਹ ਮਾਨ ਸਾਹਿਬ ਨੂੰ ਚਾਹੀਦਾ ਹੈ ਕਿ ਫਿਰ ਇਹ ਇਦਾਂ ਕਰਨ ਕਿ ਇਹਨਾਂ ਨੂੰ ਬਿਲਕੁਲ ਵਲੰਟੀਅਰ ਹੀ ਰੱਖ ਲੈਣ ਵੀ ਤੁਸੀਂ ਦੋ ਟਾਈਮ ਰੋਟੀ ਖਾ ਲਿਆ ਕਰੋ ਸਾਡੇ ਤੋਂ ਤੇ ਚੁੱਪ ਕਰਕੇ ਤੁਰੇ ਆਓ, ਠੀਕ ਹੈ ਨਾ ਜੀ।
ਹੂੰ। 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 ਜੀ। ਫ੍ਰੀ ਸੇਵਾ ਕਰੀ ਚਲੋ ਬਸ। ਹੂੰ।
ਤੇ ਆਪ ਵੀ ਫਿਰ ਇਹਨਾਂ ਨੇ ਕੀ ਕਰਨਾ, ਵਲੰਟੀਅਰ ਹੀ ਹੋ ਜਾਣ।
ਹੂੰ।
ਇਹ ਕਹਿੰਦੇ ਤਾਂ ਹੁੰਦੇ ਆਮ ਆਦਮੀ ਪਾਰਟੀ ਵਾਲੇ ਵਲੰਟੀਅਰ ਹੈ ਸਾਡੇ, ਤੇ ਤੁਸੀਂ ਵੀ ਵਲੰਟੀਅਰ ਹੀ ਹੋ ਜਾਓ।
ਜੀ। ਤੁਸੀਂ ਵੀ ਵਲੰਟੀਅਰ ਹੋ ਜਾਓ, ਬਿਲਕੁਲ। ਤੁਹਾਡੇ ਤੇ ਘੱਟੋ ਘੱਟ ਰੋਸਾ ਦੇ ਲੋਕ ਨਾ ਕਰਨਗੇ। ਖੈਰ, ਜਗਤਾਰ ਸਿੰਘ ਜੀ ਕਹਿ ਰਹੇ ਨੇ ਕਿ ਫਾਇਰ ਬ੍ਰਿਗੇਡ ਵਾਲੇ ਵੀਰ ਦੀ ਕਹਿੰਦੇ ਕੋਈ ਮਦਦ ਕਰਨ ਲਈ ਜੇ ਕੋਈ ਬੈਂਕ ਅਕਾਊਂਟ ਹੈ ਕੋਈ ਦੇ ਦਿੰਦਾ ਤੇ ਕਹਿੰਦੇ ਮਦਦ ਕਰ।